ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ ਸੈਕਿੰਡ, ਉਹਦੇ ਵਿੱਚ ਜਿਹੜੇ ਦੁਹਰਾਈ ਵਾਲੇ ਪ੍ਰਸ਼ਨ ਆਏ ਹੋਏ ਨੇ, ਉਹ ਜਿਹੜੇ ਦੁਹਰਾਈ ਵਾਲੇ ਸਵਾਲ ਨੇ, ਉਹ ਆਪਾਂ ਨੇ ਕਰਨੇ ਨੇ। ਪੰਨਾ ਨੰਬਰ ਛੱਬੀ ਤੇ ਦੇ ਹੋਏ ਨੇ ਬੱਚੋ, ਉਹ ਜਿਹੜੇ ਆਪਾਂ ਹੁਣ ਕਰਾਂਗੇ। ਛੱਬੀ ਤੇ ਸਤਾਈ ਤੇ ਦੇ ਹੋਏ ਨੇ, ਉਹ ਆਪਾਂ ਨੇ ਕਰਨਾ ਹੈ। ਹੇਠ ਇਹ ਇੱਕ ਦੁਹਰਾਈ ਲਈ ਹੈ, ਇਹ ਆਪਣੇ ਪਹਿਲੇ ਜਾਂਚ ਕਰਨ ਲਈ ਹੈ ਕਿ ਆਪਾਂ ਨੂੰ ਕਿੰਨਾ ਕੁ ਆਉਂਦਾ ਹੈ। ਉਸ ਤੇ ਬੇਸ ਤੇ ਫਿਰ ਆਪਾਂ ਅੱਗੇ ਜਿਹੜੇ ਐਕਸਰਸਾਈਜ਼ ਦੇ ਸਵਾਲ ਕਰਾਂਗੇ। ਠੀਕ ਹੈ। ਹੇਠ ਲਿਖਿਆਂ ਨੂੰ ਹੱਲ ਕਰੋ। ਹੱਲ ਕਰਨਾ ਬੱਚੋ, ਦੇਖੋ, ਸਿੰਪਲ ਜਿਹਾ ਜੋੜ ਹੈ। ਤਿੰਨ ਤੇ ਪੰਜ ਅੱਠ, ਇੱਕ ਨੌਂ, ਤਿੰਨ ਤੇ ਇੱਕ ਚਾਰ, ਚਾਰ, ਚਾਰ ਤੇ ਦੋ ਛੇ, ਇੱਕ ਸੱਤ, ਛੇ ਤੇ ਚਾਰ ਦਸ। ਠੀਕ ਹੈ ਬੱਚੋ, ਅੱਗੇ ਦੇਖੋ, ਇਹ ਵੀ ਸਿੰਪਲ ਜੋੜ ਹੀ ਹੈ। ਅੱਠ ਤੇ ਦੋ ਦਸ, ਦੋ ਬਾਰਾਂ, ਇੱਕ ਕੈਰੀ, ਸੱਤ ਸੱਤ ਚੌਦਾਂ, ਇੱਕ ਪੰਦਰਾਂ, ਇੱਕ। ਠੀਕ ਹੈ। ਸੱਤ ਇੱਕ ਅੱਠ, ਅੱਠ ਤੇ ਦੋ ਦਸ, ਦਸ ਤੇ ਚਾਰ ਚੌਦਾਂ, ਇੱਕ ਕੈਰੀ, ਤਿੰਨ ਤੇ ਇੱਕ ਚਾਰ, ਚਾਰ ਤੇ ਛੇ ਦਸ। ਇਹ ਬੱਚੋ ਹਰ ਤਰ੍ਹਾਂ ਦੇ ਸਵਾਲ ਹੋਣਗੇ ਇਸ ਦੁਹਰਾਈ 'ਚ। ਠੀਕ ਹੈ, ਜਿਸ ਬੇਸ ਤੇ ਆਪਾਂ ਅੱਗੇ ਸਾਰੀ ਐਕਸਰਸਾਈਜ਼ ਦੇ ਸਵਾਲਾਂ ਸਵਾਲਾਂ ਨੂੰ ਹੱਲ ਕਰਾਂਗੇ। ਅੱਗੇ ਦੇਖੋ ਬੱਚੋ, ਘਟੋ ਦਾ ਸਵਾਲ ਹੈ। ਛੇ ਤੋਂ ਤਿੰਨ ਗਏ ਤਿੰਨ, ਦੋ ਚੋਂ ਪੰਜ ਜਾ ਨਹੀਂ ਸਕਦੇ, ਕੀ ਕਰਾਂਗੇ? ਇਹ ਚਾਰ ਹੋ ਗਿਆ, ਆਹ ਦਸ ਹੋ ਗਿਆ, ਆਹ ਹੁਣ ਨੌ ਹੋ ਗਿਆ, ਇਹ ਬਾਰਾਂ ਹੋ ਗਿਆ। ਬਾਰਾਂ ਚੋਂ ਪੰਜ ਗਏ ਸੱਤ, ਨੌ ਚੋਂ ਪੰਜ ਗਏ ਚਾਰ, ਚਾਰ ਤੋਂ ਦੋ ਗਏ ਦੋ, ਇਹ ਦੋ ਹਜ਼ਾਰ ਚਾਰ ਸੌ ਤਿਹੱਤਰ। ਅੱਗੇ ਦੇਖੋ ਬੱਚੋ, ਆ ਜਾ ਨਹੀਂ ਸਕਦਾ ਤੇਰਾਂ, ਆ ਪੰਜ, ਤੇਰਾਂ ਤੋਂ ਸੱਤ ਗਏ ਪੰਜ, ਪੰਜ ਤੋਂ ਜ਼ੀਰੋ ਗਏ ਪੰਜ, ਅੱਠ ਤੋਂ ਪੰਜ ਗਏ ਤਿੰਨ, ਠੀਕ ਹੈ, ਤੇ ਸੱਤ ਸੌ ਪੰਜ ਗਏ ਦੋ, ਦੋ ਹਜ਼ਾਰ ਤਿੰਨ ਸੌ ਪਚਵੰਜਾ। ਠੀਕ ਹੈ ਬੱਚੋ, ਅੱਗੇ ਦੇਖੋ, ਖਾਲੀ ਥਾਵਾਂ ਨੂੰ ਭਰੋ। ਦੇਖੋ ਬੱਚੋ, ਉਰੇ ਕਿੰਨਾ ਲਿਖਿਆ ਹੈ? ਤਿੰਨ ਸੌ ਸਤਾਈ, ਇੱਕ ਸੌ ਪੰਦਰਾਂ ਜੋੜ ਤਿੰਨ ਸੌ ਸਤਾਈ, ਤਿੰਨ ਸੌ ਸਤਾਈ ਉਰੇ ਹੈ, ਤਾਂ ਕਿੰਨੇ ਹੋਰ ਜੋੜੀਏ ਕਿ ਇਹਦੇ ਬਰਾਬਰ ਹੋ ਜਾਏ? ਤਾਂ ਤਿੰਨ ਸੌ ਸਤਾਈ ਦੇ ਬਰਾਬਰ ਤਿੰਨ ਸੌ ਸਤਾਈ ਹੋ ਗਿਆ, ਤਾਂ ਇੱਕ ਸੌ ਪੰਦਰਾਂ ਦੇ ਬਰਾਬਰ ਇੱਕ ਸੌ ਪੰਦਰਾਂ ਹੋ ਜਾਊਗਾ। ਠੀਕ ਹੈ ਬੱਚੋ, ਅੱਗੇ ਦੇਖੋ, ਕਿਸੇ ਨੂੰ ਵੀ ਜ਼ੀਰੋ ਨਾਲ ਜੋੜਦੇ ਹਾਂ ਆਪਾਂ ਤਾਂ ਉਹੀ ਚੀਜ਼ ਰਹਿੰਦੀ ਹੈ, ਕਿਉਂਕਿ ਜ਼ੀਰੋ ਤਾਂ ਜੁੜ ਗਈ, ਜ਼ੀਰੋ ਹੀ ਹੈ, ਕੋਈ ਫਰਕ ਨਹੀਂ ਪੈਂਦਾ। ਜੇ ਕਿਸੇ ਨੂੰ ਇੱਕ ਨਾਲ ਗੁਣਾ ਕਰਦੇ ਹਾਂ ਤਾਂ ਕੋਈ ਫਰਕ ਨਹੀਂ ਪੈਂਦਾ, ਉਹੀ ਚੀਜ਼ ਰਹਿੰਦੀ ਹੈ, ਇੱਕ ਸੌ ਉਨਤਾਲੀ ਹੀ ਰਹੂਗਾ। ਜੇ ਕਿਸੇ ਨੂੰ ਜ਼ੀਰੋ ਨਾਲ ਗੁਣਾ ਕਰ ਦਈਏ ਤਾਂ ਉਹ ਸਾਰੀ ਚੀਜ਼ ਜ਼ੀਰੋ ਹੋ ਜਾਂਦੀ ਹੈ। ਕਿਸੇ ਤੋਂ ਆਪਾਂ ਜ਼ੀਰੋ ਘਟਾ ਦਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਬੱਚੋ, ਸਿਰਫ ਇੱਕ ਗੁਣਾ 'ਚ ਫਰਕ ਪੈਂਦਾ ਜ਼ੀਰੋ ਨਾਲ, ਕਿ ਸਾਰਿਆਂ ਨੂੰ ਜ਼ੀਰੋ ਕਰ ਦਿੰਦਾ। ਘਟੋ ਜਾਂ ਜੋੜ 'ਚ ਕੋਈ ਫਰਕ ਨਹੀਂ ਪੈਂਦਾ। ਦੇਖੋ, ਇੱਕ ਸੌ ਉੱਨੀ ਭਾਗ ਇੱਕ ਸੌ ਉੱਨੀ, ਇੱਕ ਸੌ ਉੱਨੀ ਨੂੰ ਇੱਕ ਸੌ ਉੱਨੀ ਨਾਲ ਭਾਗ ਕਰਾਂ, ਕੀ ਆਊਗਾ? ਇੱਕ ਆਊਗਾ।
ਹੁਣ ਇੱਕ ਸੌ ਅਠਾਈ ਭਾਗ ਸੋਲਾਂ। ਹੁਣ ਇੱਕ ਸੌ ਅਠਾਈ ਨੂੰ ਸੋਲਾਂ ਨਾਲ ਆਪਾਂ ਭਾਗ ਕਰਾਂਗੇ, ਕੀ ਆਊਗਾ ਦੇਖੋ। ਅੱਠ ਨਾਲ ਅੱਠ ਛੇ ਅਠਤਾਲੀ, ਚਾਰ, ਅੱਠ ਤੇ ਚਾਰ ਬਾਰਾਂ, ਠੀਕ ਹੈ, ਆ ਗਿਆ। ਕੀ ਆਊਗਾ ਇਹਦਾ ਮਤਲਬ? ਅੱਠ ਆਊਗਾ ਆਨਸਰ, ਠੀਕ ਹੈ। ਅੱਗੇ ਦੇਖੋ ਬੱਚੋ, ਸੱਤ ਸੌ ਵੀਹ ਪਲੱਸ ਪੰਜ ਸੌ, ਸੱਤ ਸੌ ਵੀਹ 'ਚ ਆਪਾਂ ਨੇ ਪੰਜ ਸੌ ਜੋੜਨੇ, ਜ਼ੀਰੋ ਦੋ ਸੱਤ ਪੰਜ ਬਾਰਾਂ, ਕੀ ਆ ਗਿਆ? ਬਾਰਾਂ ਸੌ ਵੀਹ, ਠੀਕ ਹੈ ਬੱਚੋ। ਅੱਗੇ ਦੇਖੋ, ਜਦੋਂ ਇਸ ਤਰ੍ਹਾਂ ਦੀ ਕੋਈ ਭਾਗ ਆ ਜੇ ਤੇ ਭਾਗ ਦੇ ਨੀਚੇ ਵੀ ਇਸ ਤਰ੍ਹਾਂ ਦਾ ਹੀ ਕੋਈ ਜ਼ੀਰੋ ਵਾਲਾ ਆ ਜੇ, ਤਾਂ ਜ਼ੀਰੋ ਨਾਲ ਜ਼ੀਰੋ ਕੱਟ ਜਾਂਦੀ ਹੈ ਬੱਚੋ, ਤਾਂ ਇਹ ਆਪਣਾ ਆਨਸਰ ਆ ਗਿਆ, ਠੀਕ ਹੈ। ਅੱਗੇ ਦੇਖੋ, ਇੱਕ ਸੌ ਬਵੰਜਾ ਨੂੰ ਭਾਗ ਉੱਨੀ ਨਾਲ, ਠੀਕ ਹੈ, ਕੀ ਆਊਗਾ? ਅੱਠ ਨੇ ਬਹੱਤਰ, ਸੱਤ, ਅੱਠ ਤੇ ਸੱਤ ਪੰਦਰਾਂ, ਠੀਕ ਹੈ, ਕੀ ਆ ਗਿਆ? ਅੱਠ ਆ ਗਿਆ, ਠੀਕ ਹੈ ਬੱਚੋ। ਅੱਗੇ ਦੇਖੋ, ਸਵਾਲ ਜਿਹੜਾ ਤੀਜਾ ਹੈ ਉਹ ਕਰਦੇ ਆਪਾਂ, ਆਓ ਕਰੀਏ। ਇੱਕ ਸਕੂਲ ਵਿੱਚ ਤਿੰਨ ਸੌ ਬਿਆਲੀ ਲੜਕੇ ਤੇ ਤਿੰਨ ਸੌ ਉਣਹੱਤਰ ਲੜਕੀਆਂ ਪੜ੍ਹਦੀਆਂ ਹਨ। ਦੱਸੋ ਸਕੂਲ ਵਿੱਚ ਕਿੰਨੇ ਬੱਚੇ ਪੜ੍ਹਦੇ ਹਨ? ਜੋੜ ਕਰਨਾ, ਕੁੱਲ ਪੁੱਛ ਲਿਆ ਇਹਨਾਂ ਨੇ, ਤਾਂ ਲੜਕੇ ਕਿੰਨੇ ਹੈ? ਤਿੰਨ ਸੌ ਬਿਆਲੀ, ਲੜਕੀਆਂ ਕਿੰਨੀਆਂ? ਤਿੰਨ ਸੌ ਉਣਹੱਤਰ। ਇਹਦਾ ਜੋੜ ਕਰਾਂਗੇ, ਨੌ ਤੇ ਦੋ ਗਿਆਰਾਂ, ਇੱਕ, ਛੇ ਤੇ ਚਾਰ ਦਸ, ਇੱਕ ਗਿਆਰਾਂ, ਇੱਕ, ਤਿੰਨ ਤਿੰਨ ਛੇ ਇੱਕ ਸੱਤ, ਸੱਤ ਸੌ ਗਿਆਰਾਂ ਬੱਚੇ ਪੜ੍ਹਦੇ ਨੇ, ਠੀਕ ਹੈ। ਅੱਗੇ ਦੇਖੋ ਬੱਚੋ, ਇੱਕ ਗੋਦਾਮ ਵਿੱਚ ਚਾਰ ਸੌ ਉਣਾਹਠ ਬੋਰੀਆਂ ਕਣਕ ਅਤੇ ਅੱਠ ਸੌ ਤੇਰਾਂ ਬੋਰੀਆਂ ਚਾਵਲ ਦੀਆਂ ਹਨ। ਦੱਸੋ ਗੋਦਾਮ ਵਿੱਚ ਕਿੰਨੀਆਂ ਬੋਰੀਆਂ ਨੇ? ਕੁੱਲ ਪੁੱਛ ਲਿਆ ਤਾਂ ਕੀ ਕਰਦੇ? ਜੋੜ ਕਰਦੇ ਨੇ। ਕਣਕ ਦੀ ਕਿੰਨੀ ਹੈ? ਚਾਰ ਸੌ ਉਣਾਹਠ, ਤੇ ਚਾਵਲ ਦੀ ਕਿੰਨੀ ਹੈ ਬੱਚੋ? ਅੱਠ ਸੌ ਤੇਰਾਂ। ਇਹਦਾ ਜੋੜ ਕਰਨਾ ਹੈ। ਨੌ ਤੇ ਤਿੰਨ ਬਾਰਾਂ, ਇੱਕ, ਪੰਜ ਇੱਕ ਛੇ ਇੱਕ ਸੱਤ, ਅੱਠ ਤੇ ਚਾਰ ਬਾਰਾਂ, ਬਾਰਾਂ ਸੌ ਬਹੱਤਰ ਬੋਰੀਆਂ ਨੇ, ਠੀਕ ਹੈ ਬੱਚੋ। ਅੱਗੇ ਦੇਖੋ, ਇੱਕ ਸਾਲ ਵਿੱਚ ਹਰਮਨਪ੍ਰੀਤ ਕੌਰ ਨੇ ਸਤਰਾਂ ਸੌ ਨੱਬੇ ਦੌੜਾਂ ਬਣਾਈਆਂ ਅਤੇ ਮਿਤਾਲੀ ਰਾਜ ਨੇ ਬਾਰਾਂ ਸੌ ਨੜਿਨਵੇਂ ਦੌੜਾਂ ਬਣਾਈਆਂ। ਹਰਮਨਪ੍ਰੀਤ ਨੇ ਮਿਤਾਲੀ ਰਾਜ ਤੋਂ ਕਿੰਨੀ ਦੌੜਾਂ ਵੱਧ ਬਣਾਈਆਂ? ਜਦੋਂ ਵੱਧ ਘੱਟ ਪੁੱਛ ਲਏ ਤਾਂ ਆਪਾਂ ਉੱਥੇ ਘਟੋ ਕਰਦੇ ਹੁੰਦੇ ਆ। ਚਲੋ, ਇਹਨੇ ਕਿੰਨੀ ਬਣਾਈ ਸੀ? ਇੱਕ ਹਜ਼ਾਰ ਸੱਤ ਸੌ ਨੱਬੇ, ਤੇ ਮਿਤਾਲੀ ਰਾਜ ਨੇ ਕਿੰਨੀ ਬਣਾਈ? ਦੋ ਹਜ਼ਾਰ ਨੌ ਸੌ ਨੜਿਨਵੇਂ। ਘਟੋ ਕਰਾਂਗੇ, ਆਹ ਦਸ ਹੋ ਗਿਆ, ਆਹ ਅੱਠ ਹੋ ਗਿਆ, ਦਸ ਤੋਂ ਨੌ ਗਏ ਇੱਕ, ਆਹ ਅਠਾਰਾਂ ਹੋ ਗਿਆ, ਆਹ ਛੇ ਹੋ ਗਿਆ, ਅਠਾਰਾਂ ਚੋਂ ਨੌ ਗਏ ਨੌ, ਛੇ ਚੋਂ ਦੋ ਗਏ ਚਾਰ, ਚਾਰ ਸੌ ਇਕਿਆਨਵੇਂ ਦੌੜਾਂ ਜਿਹੜੀ ਹੈ ਉਹ ਵੱਧ ਕਰੀ ਹੈ ਹਰਮਨਪ੍ਰੀਤ ਕੌਰ ਨੇ, ਠੀਕ ਹੈ ਬੱਚੋ। ਅੱਗੇ ਦੇਖ, ਹਰਪ੍ਰੀਤ ਨੇ ਆਪਣੇ ਪਿਤਾ ਜੀ ਤੋਂ ਦਸ ਹਜ਼ਾਰ ਰੁਪਏ ਲਏ ਅਤੇ ਤਿੰਨ ਹਜ਼ਾਰ ਪੰਜ ਸੌ ਚਾਲੀ ਦਾ ਇੱਕ ਸਾਈਕਲ ਖਰੀਦ ਲਿਆ। ਉਸ ਕੋਲ ਕਿੰਨੇ ਰੁਪਏ ਬਾਕੀ ਬਚ ਗਏ? ਬਾਕੀ ਜਦੋਂ ਪੁੱਛਦਾ, ਇਹਦਾ ਮਤਲਬ ਘਟੋ ਕਰਨਾ ਹੁੰਦਾ। ਉਹਦੇ ਕੋਲ ਕਿੰਨੇ ਰੁਪਏ ਸੀ? ਦਸ ਹਜ਼ਾਰ। ਸਾਈਕਲ ਕਿੰਨੇ ਦਾ ਲਿਆ ਉਹਨੇ? ਤਿੰਨ ਹਜ਼ਾਰ ਪੰਜ ਸੌ ਚਾਲੀ ਦਾ। ਘਟੋ ਕਰਾਂਗੇ, ਜ਼ੀਰੋ ਤਾਂ ਇਹ ਹੋ ਨਹੀਂ ਸਕਦਾ। ਆ ਜ਼ੀਰੋ ਬਣ ਗਿਆ, ਆ ਦਸ ਬਣ ਗਿਆ, ਆ ਦਸ ਬਣ ਗਿਆ, ਆ ਨੌ ਬਣ ਗਿਆ, ਆ ਦਸ ਬਣ ਗਿਆ, ਆ ਨੌ ਬਣ ਗਿਆ। ਦਸ ਤੋਂ ਚਾਰ ਗਏ ਛੇ, ਨੌ ਤੋਂ ਪੰਜ ਗਏ ਚਾਰ, ਨੌ ਤੋਂ ਤਿੰਨ ਗਏ ਛੇ। ਠੀਕ ਹੈ, ਯਾਨੀ ਕਿ ਉਹਦੇ ਕੋਲ ਛੇ ਹਜ਼ਾਰ ਚਾਰ ਸੌ ਸੱਠ ਰੁਪਏ ਰਹਿ ਗਏ। ਅੱਗੇ ਦੇਖੋ ਬੱਚੋ, ਇੱਕ ਦੁਕਾਨਦਾਰ ਕੋਲ ਛੇ ਸੌ ਪੱਚੀ ਟਾਫੀਆਂ ਦੇ ਪੈਕਟ ਹਨ। ਹਰੇਕ ਪੈਕਟ ਵਿੱਚ ਸੌ ਟਾਫੀਆਂ ਹਨ। ਦੁਕਾਨਦਾਰ ਕੋਲ ਕਿੰਨੀਆਂ ਟਾਫੀਆਂ ਹਨ? ਇੱਕ ਪੈਕਟ ਪੁੱਛਿਆ, ਫਿਰ ਉਹਨੇ ਸੌ ਪੈਕਟ ਦਾ ਪੁੱਛਿਆ। ਇਹਦਾ ਮਤਲਬ ਆਪਾਂ ਕੀ ਕਰਦੇ ਆ? ਗੁਣਾ ਗੁਣਾ ਕਰਨੀ ਹੁੰਦੀ ਹੈ। ਠੀਕ ਹੈ, ਤਾਂ ਟਾਫੀਆਂ ਦਾ ਪੈਕਟ ਦੇ ਕੁੱਲ ਕਿੰਨੇ ਪੈਕਟ ਉਹਦੇ ਕੋਲ? ਛੇ ਸੌ ਪੱਚੀ, ਤੇ ਹਰ ਇੱਕ ਪੈਕਟ ਵਿੱਚ ਕਿੰਨੀ ਹੈ? ਸੌ ਟੌਫੀ ਹੈ। ਤੇ ਕੁੱਲ ਪਤਾ ਕਰਨ ਲਈ ਕੀ ਕਰਾਂਗੇ? ਛੇ ਸੌ ਪੱਚੀ ਗੁਣਾ ਸੌ। ਠੀਕ ਹੈ, ਤੇ ਗੁਣਾ ਦੇਖੋ ਸੌ ਨਾਲ ਕਰਨੀ, ਦਸ ਨਾਲ, ਹਜ਼ਾਰ ਨਾਲ, ਤੇ ਜਿੰਨੀ ਜ਼ੀਰੋ ਹੁੰਦੀ ਹੈ ਉਨੀ ਉਹਦੇ ਪਿੱਛੇ ਲੱਗ ਜਾਂਦੀ ਹੈ। ਠੀਕ ਹੈ, ਇਸ ਤਰ੍ਹਾਂ ਜਾਂ ਤੁਸੀਂ ਕਰਕੇ ਵੀ ਦੇਖਣੀ ਹੈ ਤਾਂ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਨੇ ਬਿਨਾਂ ਕਰਨੇ ਕਰਨ ਦਾ ਆਪਾਂ ਨੇ ਆਦਤ ਬਣਾਉਣੀ ਆ ਆਪਾਂ ਨੂੰ। ਜ਼ੀਰੋ ਜ਼ੀਰੋ ਪੰਜ ਦੋ ਛੇ, ਠੀਕ ਉਹੀ ਆ ਗਿਆ ਨਾ? ਦੇਖੋ ਅੱਗੇ ਦੇਖੋ ਬੱਚੋ, ਦੇਖੋ ਬੱਚੋ, ਇੱਕ ਟਰੱਕ ਦੇ ਟੈਂਕ ਵਿੱਚ ਢਾਈ ਸੌ ਲੀਟਰ ਡੀਜ਼ਲ ਹੈ। ਜੇਕਰ ਟਰੱਕ ਇੱਕ ਲੀਟਰ ਡੀਜ਼ਲ ਵਿੱਚ ਨੌ ਕਿਲੋਮੀਟਰ ਦੀ ਦੂਰੀ ਤੈਅ ਕਰਦਾ ਹੈ, ਤਾਂ ਟਰੱਕ ਢਾਈ ਸੌ ਲੀਟਰ ਵਿੱਚ ਕਿੰਨੀ ਦੂਰੀ ਤੈਅ ਕਰੂਗਾ? ਤਾਂ ਉਹੀ ਹੈ, ਕਿੰਨੇ? ਢਾਈ ਸੌ ਲੀਟਰ ਹੈ, ਇੱਕ ਲੀਟਰ 'ਚ ਨੌ ਕਿਲੋਮੀਟਰ ਕਰਦਾ ਹੈ, ਤਾਂ ਢਾਈ ਸੌ ਲੀਟਰ 'ਚ ਕਿੰਨੇ ਕਰਨਗੇ? ਢਾਈ ਸੌ ਗੁਣਾ ਨੌ। ਠੀਕ ਹੈ, ਚਲੋ ਗੁਣਾ ਕਰ ਦਿੰਦੇ ਆਪਾਂ। ਢਾਈ ਸੌ ਗੁਣਾ ਨੌ, ਜ਼ੀਰੋ ਪੰਜ ਨੌ ਪੰਤਾਲੀ, ਚਾਰ, ਨੌ ਦੂਣੀ ਅਠਾਰਾਂ, ਅਠਾਰਾਂ ਚਾਰ ਬਾਈ। ਕਿੰਨੇ ਕਿਲੋਮੀਟਰ ਦੂਰੀ ਤੈਅ ਕਰੂਗਾ ਉਹ? ਬਾਈ ਸੌ ਪੰਜਾਹ ਕਿਲੋਮੀਟਰ ਦੂਰੀ ਤੈਅ ਕਰੂਗਾ। ਠੀਕ ਹੈ ਬੱਚੋ, ਅੱਗੇ ਦੇਖੋ।
ਇੱਕ ਸਕੂਲ ਵਿੱਚ ਛੇ ਸੌ ਅਠਤਾਲੀ ਵਿਦਿਆਰਥੀ ਪੜ੍ਹਦੇ ਹਨ। ਪਿਕਨਿਕ ਨਾਲ ਜਾਣ ਲਈ ਇੱਕ ਸਕੂਲ ਬੱਸ ਵਿੱਚ ਅਠਾਰਾਂ ਵਿਦਿਆਰਥੀ ਬੈਠ ਸਕਦੇ ਹਨ। ਸਾਰੇ ਵਿਦਿਆਰਥੀਆਂ ਨੂੰ ਪਿਕਨਿਕ ਲਈ ਜਾਣ ਲਈ ਕਿੰਨੀ ਬੱਸਾਂ ਦੀ ਲੋੜ ਹੋਵੇਗੀ? ਦੇਖੋ ਬੱਚੋ, ਹੁਣ ਆਪਾਂ ਨੇ ਸਮਝਣਾ ਹੈ ਕਿ ਇੱਕ ਬੱਸ ਵਿੱਚ ਅਠਾਰਾਂ ਜਿਹੜੇ ਵਿਦਿਆਰਥੀ ਬੈਠ ਸਕਦੇ ਨੇ ਤੇ ਛੇ ਸੌ ਅਠਤਾਲੀ ਬੱਚਿਆਂ ਨੂੰ ਲੈ ਕੇ ਜਾਣਾ ਹੈ। ਤਾਂ ਦੇਖੋ ਕੀ ਕਰਾਂਗੇ ਆਪਾਂ, ਭਾਗ ਕਰਾਂਗੇ, ਕਿਉਂਕਿ ਹਰ ਇੱਕ ਬੱਸ 'ਚ ਅਠਾਰਾਂ ਹੋਣਗੇ, ਦੂਜੀ 'ਚ ਵੀ ਅਠਾਰਾਂ, ਬਰਾਬਰ ਬਰਾਬਰ ਵੰਡੇ ਨੇ। ਤਾਂ ਆਪਾਂ ਉਰੇ ਕੀ ਕਰਦੇ, ਜਦੋਂ ਬਰਾਬਰ ਬਰਾਬਰ ਵੰਡਦੇ ਆਪਾਂ ਉੱਥੇ ਕੀ ਕਰਦੇ ਆ? ਭਾਗ ਕਰਦੇ। ਛੇ ਸੌ ਅਠਤਾਲੀ ਬੱਚੇ ਨੇ ਕੁੱਲ ਵਿਦਿਆਰਥੀ, ਇੱਕ ਬੱਸ ਵਿੱਚ ਕਿੰਨੇ ਆ ਰਹੇ? ਅਠਾਰਾਂ। ਤਾਂ ਬੱਸਾਂ ਦੀ ਕੀ ਕਰਾਂਗੇ ਆਪਾਂ, ਕਿੰਨੀ ਬੱਸਾਂ ਦੀ ਲੋੜ ਹੈ, ਆਪਾਂ ਕੀ ਕਰਾਂਗੇ, ਅਠਾਰਾਂ ਨਾਲ ਭਾਗ ਕਰ ਦਿਆਂਗੇ। ਚਲੋ ਬੱਚੋ, ਕਰਦੇ ਹਾਂ ਭਾਗ। ਛੇ ਸੌ ਅਠਤਾਲੀ ਨੂੰ ਭਾਗ ਕਰਦੇ ਹਾਂ ਅਠਾਰਾਂ ਨਾਲ। ਅਠਾਰਾਂ ਤੇ ਚੁਰੰਜਾ ਤੇ ਕੀ ਆ ਗਿਆ? ਦਸ, ਅੱਠ ਧਾਰ ਲਿਆ, ਠੀਕ ਹੈ। ਤੇ ਅਠਾਰਾਂ ਛਿੱਕੇ ਇੱਕ ਸੌ ਅੱਠ, ਜ਼ੀਰੋ, ਇਹ ਆਪਣਾ ਬਾਕੀ, ਇਹ ਜਿਹੜਾ ਆਪਣਾ ਭਾਗਫਲ ਹੈ, ਠੀਕ ਹੈ। ਤੇ ਕਿੰਨੇ? ਛੱਤੀ ਜਿਹੜੀ ਹੈ ਬੱਸਾਂ ਕਰਨੀ ਪੈਣਗੀ, ਠੀਕ ਹੈ ਬੱਚੋ। ਅੱਗੇ ਦੇਖੋ, ਇੱਕ ਬਾਗ ਵਿੱਚ ਅਮਰੂਦ ਦੇ ਦੋ ਹਜ਼ਾਰ ਪੰਜ ਸੌ ਅਠਾਹਠ ਬੂਟੇ ਲੱਗੇ ਹੋਏ ਹਨ। ਜੇਕਰ ਇੱਕ ਕਤਾਰ ਵਿੱਚ ਬਾਰਾਂ ਬੂਟੇ ਲੱਗੇ ਹੋਣ ਤਾਂ ਦੱਸੋ ਬਾਗ ਵਿੱਚ ਕਿੰਨੀਆਂ ਕਤਾਰਾਂ ਹੋਣਗੀਆਂ? ਉਹੀ ਹੈ, ਹਰ ਇੱਕ 'ਚ ਬਾਰਾਂ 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 ਹੈ ਤਾਂ ਬਰਾਬਰ ਹੈ, ਤਾਂ ਆਪਾਂ ਭਾਗ ਕਰਦੇ ਹਾਂ। ਕੁੱਲ ਕਿੰਨੇ ਬੂਟੇ ਹੈ? ਦੋ ਹਜ਼ਾਰ ਪੰਜ ਸੌ ਅਠਾਹਠ, ਇੱਕ ਕਤਾਰ ਵਿੱਚ ਬੂਟੇ ਬਾਰਾਂ, ਤੇ ਆਪਾਂ ਨੇ ਕਤਾਰਾਂ ਦੀ ਗਿਣਤੀ ਪਤਾ ਕਰਨ ਲਈ ਕੀ ਕਰਾਂਗੇ ਆਪਾਂ? ਭਾਗ ਕਰਾਂਗੇ, ਠੀਕ ਹੈ। ਚਲੋ ਕਰਦੇ ਹਾਂ। ਪੱਚੀ ਅਠਾਹਠ ਭਾਗ ਬਾਰਾਂ, ਬਾਰਾਂ ਦੂਣੀ ਚੌਵੀ, ਇੱਕ ਛੇ, ਬਾਰਾਂ ਇੱਕ ਬਾਰਾਂ, ਚਾਰ, ਠੀਕ ਹੈ। ਆ ਅੱਠ ਧਾਰ ਲਾਂਗੇ। ਬਾਰਾਂ ਚੌਕ ਅਠਤਾਲੀ, ਜ਼ੀਰੋ, ਯਾਨੀ ਕਿ ਇਹ ਆਪਣਾ ਬਾਕੀ, ਇਹ ਆਪਣਾ ਕੀ ਹੈ? ਇਹ ਆਪਣਾ ਭਾਗਫਲ ਹੈ, ਠੀਕ ਹੈ। ਯਾਨੀ ਕਿ ਕਿੰਨੀ ਕਤਾਰ ਹੋਣਗੀ? ਕਤਾਰ ਹੋਣਗੀ ਦੋ ਸੌ ਚੌਦਾਂ ਕਤਾਰਾਂ, ਠੀਕ ਹੈ ਬੱਚੋ। ਇਹ ਜਿਹੜਾ ਹੈ ਆਪਣੇ ਐਕਸਰਸਾਈਜ਼ ਜਿਹੜੀ ਹੈ ਉਹ ਕੰਪਲੀਟ ਹੋ ਗਈ, ਠੀਕ ਹੈ। Okay, thank you.